ਅੰਦਰ ਨਹੀਂ ਲੋਟ ਆਉਣਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਕਿਹੜੀ ਮਾਂ ਬਣਾਵਾਂ?
ਅਰੇ ਯਾਰ, ਬੱਚੇ ਫੇਰ ਦੇ। ਇਹ ਫੜ ਕੇ ਨਾ ਇਹਨੂੰ ਪਹਿਲੇ, ਕਿਹਨੇ ਬੁੜੀ ਨੂੰ ਫੜਾਉਣਾ ਪੁੱਤ ਬਣ ਕੇ। ਇਹ ਚੂਕਣਾ ਮੜਾ ਕਰੈਕਟ
ਚੱਕ ਕੇ ਰੱਖ ਕੁਲਵੀਰ ਤਾਂ ਬਾਈ ਬਣ ਕੇ।
ਇੱਧਰ ਲੈ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਜਵਾਨ ਵੀਰਾਂ ਨੇ
ਦੇ।
ਵਾਹਿਗੁਰੂ ਜੀ, ਪਿੰਡ ਵਾਲੀ ਸੰਗਤ ਨੂੰ ਬੇਨਤੀ ਹੈ, ਜਿਹੜੇ ਪਿੰਡ ਦੇ ਨੌਜਵਾਨ ਵੀਰ ਆ, ਉਹਨਾਂ ਨੂੰ ਬੇਨਤੀ ਹੈ ਕਿ ਪਿੱਛੇ ਹੋ ਜਾਓ, ਕਿਉਂਕਿ ਜਿਹੜੇ ਰਿਸ਼ਤੇਦਾਰ ਪਿੱਛੇ ਆਏ ਨੇ, ਉਹਨਾਂ ਦੇ ਰਿਸ਼ਤੇਦਾਰ ਨੇ, ਉਹਨਾਂ ਨੂੰ ਵੀ ਦਰਸ਼ਨ। ਉਹਨਾਂ ਨੂੰ ਬੇਨਤੀ ਹੈ ਕਿ ਸਾਈਡ ਤੇ ਹੋ ਕੇ ਬੈਠੋ, ਉਹਨਾਂ ਦੀ ਯਾਦ ਵਿੱਚ ਸਤਿਨਾਮ ਵਾਹਿਗੁਰੂ ਦਾ ਜਾਪ ਜਪੋ।
ਅਰਦਾਸ ਦੇ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰੋ। ਬੇਨਤੀ ਹੈ ਕਿ ਓਨੇ ਨੌਜਵਾਨ ਵੀਰ ਇੱਥੇ ਖੜੋ ਜਿੰਨੇ ਨੌਜਵਾਨ ਵੀਰਾਂ ਨੇ ਘਰ ਦੇ ਪਰਿਵਾਰਾਂ ਨੇ ਚਿਖਾ ਨੂੰ ਅਗਨ ਭੇਟ ਕਰਨਾ। ਉਹਨਾਂ ਨੂੰ ਬੇਨਤੀ ਹੈ, ਬਾਕੀ ਗੁਰ ਸੰਗਤਾਂ ਨੂੰ ਬੇਨਤੀ ਹੈ ਕਿ ਸਾਰੇ ਗੁਰ ਸੰਗਤਾਂ ਸਾਈਡ ਤੇ ਹੋ ਜਾਓ। ਇਹਨਾਂ ਬੇਨਤੀ ਨੂੰ ਪ੍ਰਵਾਨ ਕਰੋ। ਅਰਦਾਸ ਬੇਨਤੀ ਸ਼ੁਰੂ ਹੋਣ ਲੱਗੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ।
ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੇ ਹੋਈ ਸਹਾਈ। ਅਰਜਨ ਹਰਗੋਬਿੰਦ ਨੌ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਜੀ ਧਿਆਏ, ਜਹ ਡਿਠੇ ਸਭ ਦੁਖ ਜਾਈ। ਤੇਗ ਬਹਾਦਰ ਸਿਮਰੈ ਘਰ ਨਾਮ ਨਿਧਿ ਆਵੇ ਧਾਏ। ਸਭ ਥਾਈ ਹੋਏ ਸਹਾਈ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਈ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨਦਾਰ ਦਾ ਧਿਆਨ ਧਰ ਕੇ ਬੋਲੋ ਜੀ। ਹਜ਼ੂਰ ਦੇ ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਟੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਹਾਈ, ਦੇਖ ਕੇ ਦੁੱਖਾਂ ਡਟ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਜੀ ਦਾ ਧਿਆਨ ਧਰ ਕੇ ਬੋਲੋ ਜੀ। ਹੇ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਨ, ਨਿਓਟਿਆਂ ਦੀ ਓਟ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਓ, ਆਪ ਜੀ ਨੂੰ ਹਾਜ਼ਰ ਨਾਜ਼ਰ ਸਮਝਦੇ ਹੋਏ ਆਪ ਜੀ ਕੀ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਹੈ। ਜੇਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਹੀ, ਘੱਲੇ ਆਵੇ ਨਾਨਕਾ ਸੱਦੇ ਉਠੀ ਜਾਇ ਮਹਾਵਾਕਾਂ ਅਨੁਸਾਰ। ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਭਾਈ ਸੁਖਜਿੰਦਰ ਸਿੰਘ, ਉਹਨਾਂ ਦੀ ਸੁਪਤਨੀ ਅਤੇ ਭਾਈ ਸੁਖਜਿੰਦਰ ਸਿੰਘ, ਉਹਨਾਂ ਦੀ ਸੁਪਤਨੀ ਕਿਰਨ ਕੌਰ ਅਤੇ ਬੀਬੀ ਪਰਮਜੀਤ ਕੌਰ ਅਤੇ ਭਾਈ ਜਗਸੀਰ ਸਿੰਘ, ਇਹ ਚਾਰੇ ਜਾਣੇ ਆਪ ਜੀ ਦੇ ਚਰਨਾਂ ਵਿੱਚ ਜਾ ਬਿਰਾਜੇ ਨੇ ਸਤਿਗੁਰੂ ਜੀਓ। ਸੋ ਮ੍ਰਿਤਕ ਸਰੀਰਾਂ ਨੂੰ ਚਿਖਾ ਦੇ ਵਿੱਚ ਚਿਣਿਆ ਗਿਆ ਹੈ। ਸਤਿਗੁਰੂ ਜੀਓ, ਕਿਰਪਾ ਕਰਨੀ ਜੀ, ਅਗਨ ਭੇਟ ਕਰਨ ਦੀ ਆਗਿਆ ਬਖਸ਼ਣੀ ਜੀ, ਵਿਛੜੀ ਹੋਈ ਰੂਹ ਨੂੰ ਚਰਨਾਂ ਵਿੱਚ ਨਿਵਾਸ ਬਖਸ਼ਣਾ, ਪਿੱਛੇ ਪਰਿਵਾਰ ਨੂੰ ਭਾਣੇ ਵਿੱਚ ਰਹਿਣ ਦੀ ਆਗਿਆ ਬਖਸ਼ਣੀ। ਸਤਿਗੁਰੂ ਜੀਓ, ਕਿਰਪਾ ਕਰੋ ਜੀ, ਅਗਨ ਭੇਟ ਕਰਨ ਦੀ ਆਗਿਆ ਬਖਸ਼ੋ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਗੁਰਸੰਗਤਾਂ ਨੂੰ, ਜਿਹੜੀਆਂ ਗੁਰਸੰਗਤਾਂ ਇੱਥੇ ਖੜੀਆਂ ਨੇ ਨੌਜਵਾਨ ਵੀਰ, ਉਹਨਾਂ ਨੂੰ ਬੇਨਤੀ ਹੈ ਕਿ ਚਿਖਾ ਨੂੰ ਅਗਨ ਭੇਟ ਕਰਨ ਦੀ ਕੀਤੀ ਜਾਣੀ ਹੈ। ਬੇਨਤੀ ਹੈ ਕਿ ਸਾਈਡ ਤੇ ਹੋ ਕੇ ਖੜਨ ਦੀ ਕਿਰਪਾਲਤਾ ਕਰੋ।
ਹੈਲੋ ਹੈਲੋ ਭਾਈ, ਸਾਰੇ ਪਿੰਡ ਵਾਸੀਆਂ ਨੂੰ, ਸਮੂਹ ਸੰਗਤਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਭਾਈ ਬਹੁਤ ਵੱਡੇ ਦੁੱਖ ਦੀ ਗੱਲ ਆ, ਸਾਰੇ ਬੰਦਿਆਂ ਨੂੰ ਹੀ ਦੁੱਖ ਆ। ਇਸ ਕਰਕੇ ਕੋਈ ਵੀ ਬੰਦਾ ਇਸ ਗੱਲ ਨੂੰ ਜਦੋਂ ਸੁਣਦਾ ਦਿਲ ਦਹਿਲ ਜਾਂਦਾ। ਪੂਰੇ ਪੰਜਾਬ 'ਚ ਬਈ ਇਹ ਆ ਬਹੁਤ ਦੁੱਖ ਦੀ ਗੱਲ ਆ। ਸਾਡੀ ਪਿੰਡ ਦੀ ਕੁੜੀ, ਸਾਡੀ ਭੈਣ ਆ, ਗੁਲਾਬਾ ਖੜਾ, ਗੁਲਾਬੇ ਦਾ ਪਰਿਵਾਰ ਖੜਾ, ਉਹਨਾਂ ਨੇ ਅਗਨੀ ਭੇਟ ਕਰਨੀ ਆ। ਮੇਰਾ ਵੀਰ ਸਾਰੇ ਬੰਦੇ ਸਾਈਡ ਤੇ ਹੋ ਕੇ ਬਹਿ ਜਾਓ ਬਾਈ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਆ। ਭਾਈ ਦੂਜਿਆਂ ਦੇ ਪਰਿਵਾਰ ਆ ਬਾਈ ਜਿਹੜੇ, ਇਹ ਬੇਨਤੀ ਆ ਮਿੱਤਰ ਦੋਸਤਾਂ ਵੱਲੋਂ ਵੀ ਜਿਹੜੇ ਦੂਜੇ ਦੇ ਪਰਿਵਾਰ ਆ ਉਹੀ ਅਗਨ ਭੇਟ ਕਰਨਗੇ। ਬਾਕੀ ਮੇਰਾ ਵੀਰ ਉਧਰੋਂ ਵੀ ਸਾਈਡ ਤੇ ਹੋ ਜਾਓ ਤੇ ਇਧਰੋਂ ਬੇਨਤੀ ਆ ਬੀਬੀਆਂ ਨੂੰ ਵੀ ਆਪਣੀ ਜਿੱਥੇ ਵੀ ਖੜੇ ਹੋ ਸਾਰੇ ਹੱਥ ਬੰਨ੍ਹ ਕੇ ਉਹਦੇ ਬਹਿ ਜਾਓ ਬਾਈ ਜਿੱਥੇ ਜਗ੍ਹਾ ਮਿਲਦੀ ਆ।